ਸਤਿਗੁਰੂ Guru ਗੋਬਿੰਦ Singh ਮਹਾਰਾਜ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਵੀ ਭੌਰ Sahib, ਜਿਸ ਕਿਸ਼ਤੀ ਵਿੱਚ, ਜਿਸ ਬੇੜੇ 'ਚ ਘੱਟੋ ਘੱਟ 70 ਮਹਾਂਪੁਰਸ਼ ਖਲੋਤੇ ਸਨ, ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਅਰਦਾਸ ਕੀ ਕਰੀਏ। ਇੱਕ ਵਾਰੀ ਕਹਿ ਦਿਓ waheguru, ਅਰਦਾਸ ਕੀ ਕਰੀਏ। ਮੁੱਕ ਦੀ ਗੱਲ ਕੀ, ਸੰਤ ਬਾਬਾ ਮੀਆਂ ਸਿੰਘ ਨਾਨਕਸਰ ਦੀ ਸੰਪਰਦਾ ਵਿੱਚੋਂ ਸਿਆੜ ਵਾਲੇ, ਉਹਨਾਂ ਅੱਗੇ ਵੱਧ ਕੇ ਆਪਾਂ ਜਿਵੇਂ ਕਹਿੰਦੇ ਆ ਨਾ, ਸੱਚੇ ਪਾਤਸ਼ਾਹ ਇਹ ਗੁਰਮੁਖ ਪਿਆਰਾ ਸਰੀਰ ਤਿਆਗ ਕੇ ਆਏ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ। ਸੰਤ ਬਾਬਾ ਮੀਆਂ ਸਿੰਘ ਨੇ ਅਰਦਾਸ ਕੀਤੀ, ਹੇ ਸੰਤ ਬਾਬਾ ਈਸ਼ਰ ਸਿੰਘ ਰਾੜਾ Sahib ਵਾਲੇ ਮਹਾਂਪੁਰਸ਼ੋ, ਤੁਸੀਂ ਸੰਸਾਰ ਦੇ ਭਲੇ ਵਾਸਤੇ ਪੰਜ ਭੌਤਿਕ ਸਰੀਰ ਧਾਰਨ ਕਰਕੇ ਆਏ ਸੀ। ਪੰਜ ਭੌਤਿਕ ਸਰੀਰ ਨੂੰ ਤਿਆਗ ਕੇ ਤੁਸੀਂ ਨਿਰੰਕਾਰ ਦੇ ਵਿੱਚ ਭੇਦ ਹੋ ਗਏ ਹੋ। ਮਹਾਂਪੁਰਸ਼ੋ ਕਿਰਪਾ ਕਰਿਓ, ਸਾਡੇ ਸਿਰ ਤੇ ਮਿਹਰ ਭਰੇ ਹੱਥ ਰੱਖਿਓ, ਸਾਡੇ ਸਿਰ ਤੇ ਮਿਹਰ ਭਰੇ ਹੱਥ ਰੱਖਿਓ। ਮਹਾਂਪੁਰਖੋ ਕਿਰਪਾ ਕਰੋ, ਸਾਡਾ ਜੀਵਨ ਵੀ, ਸਾਡੀ ਜ਼ਿੰਦਗੀ ਵੀ Guru ਦੇ ਲੇਖੇ ਲੱਗ ਜਾਏ। ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਉਹ ਜੋਤ ਵਿੱਚ ਜੋਤ ਮਿਲ ਗਈ। ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਵਿੱਚ ਜੋਤ ਮਿਲ ਗਈ।
ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਵਿੱਚ ਜੋਤ ਮਿਲ ਗਈ। ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਵਿੱਚ ਜੋਤ ਮਿਲ ਗਈ। ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਵਿੱਚ ਜੋਤ ਮਿਲ ਗਈ। ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਵਿੱਚ ਜੋਤ ਮਿਲ ਗਈ।